ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਹੈ, ਈ ਕੇਵਾਈਸੀ ਦੇ ਸਹਾਰੇ ਨਾਲ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ ਚੋਂ ਅਨਾਜ ਖੋਹਣਾ ਚਾਹੁੰਦੀ ਹੈ। ਤੇ ਵੇਖੋ, ਜਿੰਨੇ ਜਿੰਨੇ ਪੰਜਾਬ ਨਾਲ ਮੱਥਾ ਲਾਇਆ, ਜਿੰਨੇ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ, ਉਹਦਾ ਅੰਤ ਹੋਇਆ। ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ, ਵਿਤਕਰਾ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਅਸੀਂ ਇੱਥੇ ਵਿਰੋਧ ਵੀ ਕਰਾਂਗੇ, ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ। ਅਸੀਂ ਕਦਾਪੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਇਹ ਅਸੀਂ ਪੂਰੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਆਪਦੇ ਹਲਕੇ ਦੇ ਭੈਣਾਂ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਧੱਕਾ ਅੱਗੇ ਜੁਲਾਈ 'ਚ ਤੇਈ ਲੱਖ ਜੀਆਂ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ, ਲਗਭਗ ਉਦੋਂ ਵੀ ਛੇ ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾਂ ਪੁੱਛੇ ਤੋਂ, ਬਿਨਾਂ ਕੋਈ ਇਨਕੁਆਰੀ ਕੀਤੇ ਤੋਂ, ਤੇ ਹੁਣ ਫੇਰ ਅੱਠ ਲੱਖ ਦੇ ਕਰੀਬ ਇਹ ਫੇਰ ਕਾਰਡ ਕੱਟਦੇ ਪਏ। ਟੋਟਲ ਇੱਕ ਕਰੋੜ ਤਰਵੰਜਾ ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈ, ਇੱਕ ਕਰੋੜ ਤਰਵੰਜਾ ਲੱਖ ਜੀ, ਉਹਦੇ ਚੋਂ ਪਚਵੰਜਾ ਲੱਖ ਜੀਆਂ ਦਾ ਇਹ ਕਾਰਡ ਕੱਟਦੇ ਪਏ, ਰਾਸ਼ਨ ਕੱਟਦੇ ਪਏ ਆ। ਪਚਵੰਜਾ ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੋਂਹਦੇ ਪਏ, ਹਰ ਤਿੰਨਾਂ ਕਾਰਡਾਂ ਦੇ ਪਿੱਛੇ ਇੱਕ ਕਾਰਡ ਕੱਟਦੇ ਪਏ ਆ।